ਸਾਡੇ ਸਮਾਜ ਦੇ ਵਿੱਚ, ਸਾਡੇ ਸੰਗਠਨਾਂ ਦੇ ਵਿੱਚ ਰੋਸ ਹੈ ਕਿ ਗੋਰੇ ਥਾਪਰ ਤੇ ਹਮਲਾ ਕਰਨ ਵਾਲਿਆਂ ਨੂੰ ਸਾਨੂੰ ਸੂਤਰਾਂ ਤੋਂ ਪਤਾ ਲੱਗਾ ਉਹਨਾਂ ਨੂੰ ਨਸ਼ੇੜੀ ਦੱਸਿਆ ਜਾ ਰਿਹਾ। ਕਿ ਇਹ ਕਹਿੰਦੇ ਨੇ ਕਿ ਹੇਟ ਸਪੀਚ ਕਰਦੇ ਨੇ, ਇਹ ਗਲਤ ਸ਼ਿਵ ਸੈਨਾ ਵਾਲੇ ਗਲਤ ਬਿਆਨ ਦਿੰਦੇ ਨੇ। ਗਗਨੇਜਾ ਜੀ ਨੇ ਕੀ ਗਲਤ ਬਿਆਨ ਦਿੱਤਾ ਸੀ? ਰਵਿੰਦਰ ਗੋਸਾਈ ਜੀ ਨੇ ਗਲਤ ਬਿਆਨ ਕੀ ਦਿੱਤਾ ਸੀ? ਅਮਿਤ ਸ਼ਰਮਾ ਹਿੰਦੂ ਤਖਤ ਨੇ ਕੀ ਗਲਤ ਬਿਆਨ ਦਿੱਤਾ ਸੀ? ਦੁਰਗਾ ਗੁਪਤਾ ਨੇ ਕੀ ਗਲਤ ਬਿਆਨ ਦਿੱਤਾ ਸੀ? ਸਾਡੇ ਸ਼ਿਵ ਸੈਨਾ ਦੇ ਆਗੂ ਮਾਰੇ ਗਏ, ਕਈ ਹਿੰਦੂ ਆਰਐਸਐਸ ਦੇ ਆਗੂ ਮਾਰੇ ਗਏ। ਆ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਲਗਾਤਾਰ ਟਾਰਗੇਟ ਕਿਲਿੰਗ ਹੋ ਰਹੀ ਹੈ।
ਹੁਣ ਮਾਹੌਲ ਨੂੰ ਕਿਵੇਂ ਸੁਖਾਵਾਂ ਕੀਤਾ ਜਾਵੇ, ਕਿਉਂਕਿ ਹਿੰਦੂ ਭਾਈਚਾਰਾ ਸਿੱਖ ਭਾਈਚਾਰੇ ਦੇ ਨਾਲ ਬਹੁਤ ਪੁਰਾਣੀ ਸਾਂਝ ਹੈ, ਮੁਸਲਿਮ ਭਾਈਚਾਰੇ ਦੇ ਨਾਲ ਬੜੀ ਪੁਰਾਣੀ ਸਾਂਝ ਹੈ।
ਤੁਸੀਂ ਅੱਜ ਤੱਕ ਇਹ ਦੱਸੋ, ਹਿੰਦੂ ਨੇ ਕਿਸੇ ਦੀ ਟਾਰਗੇਟ ਕਿਲਿੰਗ ਕੀਤੀ ਹੋਏ, ਕਿਸੇ ਹਿੰਦੂ ਨੇ ਕਿਸੇ ਨੂੰ ਮਾਰਿਆ ਹੋਏ? ਕੋਈ ਮਾਰਤੇ ਰਿਹਾ। ਜਦੋਂ ਸਾਨੂੰ ਮਾਰਦੇ ਨੇ, ਕਦੀ ਕੋਈ ਵਿਦੇਸ਼ਾਂ 'ਚ ਬੈਠੇ ਸਾਡੀ ਹੱਤਿਆ ਕਰਾ ਰਹੇ ਨੇ, ਕੋਈ ਲੋਕਲ ਫੰਡਿੰਗ ਹੋ ਰਹੀ ਹੈ।
ਕਿ ਆਪਣੇ ਧਰਮ ਨੂੰ ਛੱਡ ਕੇ ਦੂਸਰੇ ਧਰਮ ਤੇ ਕਿੰਤੂ ਪਰੰਤੂ ਕਰਨਾ ਜਾਂ ਤਰਕ ਦੇਣਾ ਕਿੰਨਾ ਕੁ ਵਾਜਬ ਹੈ?
ਪਹਿਲੀ ਗੱਲ ਤੇ ਇਹ, ਕੋਈ ਹਿੰਦੂ ਧਰਮ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਮੁਸਲਮਾਨ ਹੋਵੇ, ਕਿਸੇ ਦੇ ਧਰਮ ਦੇ ਵਿੱਚ ਗਲਤ ਫੋਟੋਆਂ, ਗਲਤ ਬੋਲਬਾਣੀ ਨਹੀਂ ਕਰਨੀ ਚਾਹੀਦੀ। ਦੂਸਰਾ, ਆ ਜਿਹੜੀ ਜਾਗੋ ਬਣਾ ਬਣਾ ਕੇ ਪਾਈਆਂ ਜਾ ਰਹੀਆਂ, ਲੁਧਿਆਣੇ ਜਾਗੋ ਆਈ ਆ, ਠੋਕਿਆ, ਉਹ ਕੀਤਾ, ਕੀ ਗੱਲ ਪ੍ਰਸ਼ਾਸਨ ਨੂੰ ਇਹ ਨਹੀਂ ਦਿਖ ਰਿਹਾ? ਜੇ ਕੋਈ ਮੇਰੀ ਗੱਲ ਤੁਹਾਡੇ ਮਾਧਿਅਮ ਰਾਹੀਂ ਕਿਸੇ ਨੂੰ ਨਹੀਂ ਚੰਗੀ ਲੱਗੀ, ਤੁਸੀਂ ਮੇਰੇ ਤੇ ਐਪਲੀਕੇਸ਼ਨ ਦਿਓ, ਮੇਰੇ ਤੇ ਐਫ ਆਈ ਆਰ ਦਰਜ ਕਰਾਓ। ਇਹ ਤੁਹਾਨੂੰ ਕਿਹਨੇ ਆਗਿਆ ਦੇਤੀ ਕਿ ਤੁਸੀਂ ਪੰਜਾਬ ਦੇ ਵਿੱਚ ਤਾਲਿਬਾਨ ਵਾਂਗੂ ਜਿਹੜੀ ਆਪ ਸਜ਼ਾਵਾਂ ਦੇਣ ਲੱਗ ਪਓ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਅੱਜ ਲੁਧਿਆਣਾ ਦੇ ਸਰਕਟ ਹਾਊਸ ਦੇ ਵਿੱਚ ਤਮਾਮ ਹਿੰਦੂ ਆਗੂ ਜਿਹੜੇ ਨੇ ਪੰਜਾਬ ਭਰ ਤੋਂ ਪਹੁੰਚੇ ਨੇ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਸੰਦੀਪ ਗੋਰਾ ਥਾਪਰ ਤੇ ਜੋ ਹਮਲਾ ਹੋਇਆ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਜ਼ਰੂਰ ਉਹਨਾਂ ਦੋ ਦੋਸ਼ੀਆਂ ਨੂੰ ਫੜ ਲਿਆ ਹੈ ਔਰ ਅਗਲੀ ਕੀ ਰਣਨੀਤੀ ਹਿੰਦੂ ਸਮਾਜ ਵੱਲੋਂ, ਹਿੰਦੂ ਆਗੂਆਂ ਵੱਲੋਂ ਜਿਹੜੀ ਹੈ ਉਹ ਤੈਅ ਕੀਤੀ ਜਾਏਗੀ, ਉਸ ਬਾਬਤ ਅੱਜ ਮੰਥਨ ਕੀਤਾ ਜਾ ਰਿਹਾ। ਇਸ ਮੀਟਿੰਗ ਦੇ ਵਿੱਚ ਸਾਡੇ ਨਾਲ ਹਿੰਦੂ ਆਗੂ ਹਨੀ ਮਹਾਜਨ ਮੌਜੂਦ ਨੇ। ਹਨੀ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਸੀ ਜਿਹੜਾ ਗੋਰੇ ਥਾਪਰ ਦੇ ਉੱਪਰ ਹਮਲਾ ਹੋਇਆ। ਪ੍ਰਸ਼ਾਸਨ ਨੇ ਬੇਸ਼ੱਕ ਦੋਸ਼ੀਆਂ ਨੂੰ ਫੜ ਲਿਆ, ਹੁਣ ਮੀਟਿੰਗਸ ਦਾ ਜਿਹੜਾ ਦੌਰ ਚੱਲ ਰਿਹਾ ਹੈ, ਅੱਗੇ ਕੀ ਮੰਗ ਹੈ ਹਿੰਦੂ ਸਮਾਜ ਦੀ, ਹਿੰਦੂ ਆਗੂਆਂ ਦੀ?
ਦੇਖੋ, ਪਹਿਲੀ ਤੇ ਗੱਲ ਇਹ ਕਿ ਜਿਹੜੇ ਪ੍ਰਸ਼ਾਸਨ ਨੇ ਦੋ ਬੰਦੇ ਫੜੇ, ਪਹਿਲਾਂ ਤੀਜਾ ਬੰਦਾ ਨਹੀਂ ਫੜਿਆ। ਦੂਸਰਾ, ਸਾਡੇ ਸਮਾਜ ਦੇ ਵਿੱਚ, ਸਾਡੇ ਸੰਗਠਨਾਂ ਦੇ ਵਿੱਚ ਰੋਸ ਹੈ ਕਿ ਗੋਰੇ ਥਾਪਰ ਤੇ ਹਮਲਾ ਕਰਨ ਵਾਲਿਆਂ ਨੂੰ ਸਾਨੂੰ ਸੂਤਰਾਂ ਤੋਂ ਪਤਾ ਲੱਗਾ ਉਹਨਾਂ ਨੂੰ ਨਸ਼ੇੜੀ ਦੱਸਿਆ ਜਾ ਰਿਹਾ। ਕੀ ਗੱਲ ਉਹਨਾਂ ਨੂੰ ਸੰਦੀਪ ਗੋਰਾ ਥਾਪਰ ਲੱਭਾ ਇੰਨੀ ਲੁਧਿਆਣੇ ਦੀ ਜਨਤਾ ਚੋਂ? ਕੀ ਗੱਲ ਉਹਨੂੰ ਸ਼ਿਵ ਸੈਨਾ ਦਾ ਆਗੂ ਲੱਭਾ? ਕਿਆ ਉਹਨੂੰ ਕੋਈ ਆਪਣਾ ਨਿਹੰਗ ਸਿੰਘ ਨਹੀਂ ਲੱਭਾ? ਇਹ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਜਿਹੜੇ ਹਾਲਾਤ ਹੈ ਖਰਾਬ ਕਰਨ ਦੀ ਸਾਜ਼ਿਸ਼ ਹੈ। ਪੰਜਾਬ ਦੇ ਵਿੱਚ ਪਿਛਲੇ ਪੰਜ ਛੇ ਸਾਲਾਂ ਦੇ ਵਿੱਚ ਲਗਾਤਾਰ ਹਿੰਦੂ ਨੇਤਾਵਾਂ ਦੀ ਹੱਤਿਆ ਹੋ ਰਹੀ ਹੈ। ਸੁਧੀਰ ਸੂਰੀ ਦੀ ਹੱਤਿਆ ਹੋਈ, ਗਗਨੇਜਾ। ਮੈਂ ਇੱਕ ਛੋਟਾ ਜਿਹਾ ਸਵਾਲ ਪੁੱਛਦਾ ਕਿ ਇਹ ਕਹਿੰਦੇ ਨੇ ਕਿ ਹੇਟ ਸਪੀਚ ਕਰਦੇ ਨੇ, ਇਹ ਗਲਤ ਸ਼ਿਵ ਸੈਨਾ ਵਾਲੇ ਗਲਤ ਬਿਆਨ ਦਿੰਦੇ ਨੇ।
ਗਗਨੇਜਾ ਜੀ ਨੇ ਕੀ ਗਲਤ ਬਿਆਨ ਦਿੱਤਾ ਸੀ? ਰਵਿੰਦਰ ਗੋਸਾਈ ਜੀ ਨੇ ਗਲਤ ਬਿਆਨ ਕੀ ਦਿੱਤਾ ਸੀ? ਅਮਿਤ ਸ਼ਰਮਾ ਹਿੰਦੂ ਤਖਤਲ ਨੇ ਕੀ ਗਲਤ ਬਿਆਨ ਦਿੱਤਾ ਸੀ? ਦੁਰਗਾ ਗੁਪਤਾ ਨੇ ਕੀ ਗਲਤ ਬਿਆਨ ਦਿੱਤਾ ਸੀ? ਇਹ ਟਾਰਗੇਟ ਕਿਲਿੰਗ ਪਾਕਿਸਤਾਨ ਦੇ ਇਸ਼ਾਰੇ 'ਚ ਵਿਦੇਸ਼ਾਂ 'ਚ ਬੈਠੇ ਜਿਹੜੇ ਗਰਮ ਖਿਆਲੀ ਨੇ, ਉਹਨਾਂ ਦੇ ਕਹਿਣ ਦੇ ਉੱਤੇ ਹੋ ਰਹੀਆਂ। ਕਈ ਲੋਕਾਂ, ਕਈ ਸਾਡੇ ਸ਼ਿਵ ਸੈਨਾ ਦੇ ਆਗੂ ਮਾਰੇ ਗਏ, ਕਈ ਹਿੰਦੂ ਆਰਐਸਐਸ ਦੇ ਆਗੂ ਮਾਰੇ ਗਏ। ਆ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਲਗਾਤਾਰ ਟਾਰਗੇਟ ਕਿਲਿੰਗ ਹੋ ਰਹੀ ਹੈ ਔਰ ਪੰਜਾਬ ਸਰਕਾਰ ਦੀ ਮੈਨੂੰ ਸਮਝ ਨਹੀਂ ਆ ਰਹੀ, ਇਹਨਾਂ ਤੇ ਕਿਉਂ ਨਹੀਂ ਐਕਸ਼ਨ ਲਿਆ ਰਿਹਾ ਜਾ ਰਿਹਾ।
ਪਰ ਪੁਲਿਸ ਪ੍ਰਸ਼ਾਸਨ ਤਾਂ ਕਹਿ ਰਹੀ ਹੈ ਕਿ ਅਸੀਂ ਆਪਣਾ ਕੰਮ ਕਰ ਰਹੇ ਹਾਂ, ਦੋਸ਼ੀਆਂ ਨੂੰ ਫੜ ਲਿਆ, ਬਾਕੀ ਇਸ ਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ ਕਿ ਇਸ ਦੇ ਅਸਲ ਕਾਰਨ ਕੀ ਸਨ, ਕਿਉਂ ਸੰਦੀਪ ਗੋਰਾ ਥਾਪਰ ਦੇ ਉੱਪਰ ਹਮਲਾ ਹੋਇਆ। ਪਰ ਤੁਸੀਂ ਜਿਹੜੇ ਸੂਤਰਾਂ ਦੀ ਗੱਲ ਕਰ ਰਹੇ ਹੋ, ਕੀ ਅਜਿਹਾ ਨਹੀਂ ਲੱਗਦਾ ਕਿ ਸਾਨੂੰ ਵੀ ਥੋੜਾ ਬਹੁਤਾ ਸਮਾਜ ਦੇ ਵਿੱਚ ਸੁਧਾਰ ਕਰਨ ਦੇ ਲਈ ਅੱਗੇ ਆਉਣਾ ਚਾਹੀਦਾ ਔਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ? ਜਿਵੇਂ ਹੇਟ ਸਪੀਚ ਦੀ ਤੁਸੀਂ ਗੱਲ ਕਰ ਰਹੇ ਹੋ, ਕਿਉਂ ਹਿੰਦੂ ਹੀ ਟਾਰਗੇਟ ਕੀਤੇ ਜਾਂਦੇ ਨੇ, ਇਸ ਬਾਰੇ ਥੋੜ੍ਹਾ ਜਿਹਾ ਦੱਸੋ, ਕਿਉਂਕਿ ਹਿੰਦੂ ਕਰਦੇ ਨੇ ਹੇਟ ਸਪੀਚ, ਇਸ ਚੀਜ਼ ਨੂੰ ਮੰਨਦੇ ਹੋ
ਦੇਖੋ, ਗੱਲ ਇਹ ਆ ਕਿ ਜਿਹੜੇ ਹੇਟ ਸਪੀਚ ਕਰਦੇ ਨੇ, ਮੈਂ ਤੁਹਾਨੂੰ ਪਹਿਲਾਂ ਕਿਹਾ, ਜੇ ਸੁਧੀਰ ਸੂਰੀ ਨੇ ਹੇਟ ਸਪੀਚ ਕੀਤੀ, ਉਹ ਦੋ ਸਾਲ ਜੇਲ੍ਹ ਚ ਲਾ ਕੇ ਆਇਆ। ਰਾਹੁਲ ਸ਼ਰਮੇ ਨੇ ਹੇਟ ਸਪੀਚ ਕਹਿੰਦੇ ਕੀਤੀ, ਉਹ ਅੱਜ ਵੀ ਪਠਾਨਕੋਟ ਜੇਲ੍ਹ ਦੇ ਵਿੱਚ ਆ।
ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਕੁਝ ਹਿੰਦੂ ਆਗੂ ਜਿਹੜੇ ਨੇ ਹੇਟ ਸਪੀਚ ਕਰਦੇ ਨੇ?
ਹਾਂ, ਬਿਲਕੁਲ ਬਿਲਕੁਲ ਕਰਦੇ ਨੇ, ਪਰ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ ਨਾ, ਉਹਨਾਂ ਨੂੰ ਸਜ਼ਾ ਮਿਲ ਰਹੀ ਹੈ। ਉਹ ਜੇਲ੍ਹਾਂ ਦੇ ਵਿੱਚ ਨੇ ਜਿਹੜੇ ਗਲਤ ਬਿਆਨ ਦਿੰਦੇ ਨੇ, ਭਾਈਚਾਰੇ ਨੂੰ ਤੋੜਨ ਦੀ ਸਾਜ਼ਿਸ਼ ਕਰਦੇ ਨੇ, ਉਹ ਗਲਤ ਬਿਆਨ ਨੇ। ਪਰ ਤੁਸੀਂ ਇਹ ਇਹਨਾਂ ਨੂੰ ਕਿਹਨਾਂ ਨੇ ਅ- ਅਧਿਕਾਰ ਦੇਤਾ ਕਿ ਜੇ ਕੋਈ ਮੇਰੀ ਗੱਲ ਤੁਹਾਡੇ ਮਾਧਿਅਮ ਰਾਹੀਂ ਕਿਸੇ ਨੂੰ ਨਹੀਂ ਚੰਗੀ ਲੱਗੀ, ਤੁਸੀਂ ਮੇਰੇ ਤੇ ਐਪਲੀਕੇਸ਼ਨ ਦਿਓ, ਮੇਰੇ ਤੇ ਐਫ ਆਈ ਆਰ ਦਰਜ ਕਰਾਓ? ਇਹ ਤੁਹਾਨੂੰ ਕਿਹਨੇ ਆਗਿਆ ਦੇਤੀ ਕਿ ਤੁਸੀਂ ਪੰਜਾਬ ਦੇ ਵਿੱਚ ਤਾਲਿਬਾਨ ਵਾਂਗੂ ਜਿਹੜੀ ਆਪ ਸਜ਼ਾਵਾਂ ਦੇਣ ਲੱਗ ਪਓ? ਇਹ ਕਿਹਨੇ ਸਜ਼ਾ ਇਹਨਾਂ ਨੂੰ ਅ, ਅਖਤਿਆਰ ਦਿੱਤੇ ਨੇ ਕਿ ਗੋਲੀਆਂ ਮਾਰਨ ਲੱਗ ਪਓ?
ਹੁਣ ਮਾਹੌਲ ਨੂੰ ਕਿਵੇਂ ਸੁਖਾਵਾਂ ਕੀਤਾ ਜਾਵੇ, ਕਿਉਂਕਿ ਹਿੰਦੂ ਭਾਈਚਾਰਾ ਸਿੱਖ ਭਾਈਚਾਰੇ ਦੇ ਨਾਲ ਬਹੁਤ ਪੁਰਾਣੀ ਸਾਂਝ ਹੈ, ਮੁਸਲਿਮ ਭਾਈਚਾਰੇ ਦੇ ਨਾਲ ਬੜੀ ਪੁਰਾਣੀ ਸਾਂਝ ਹੈ, ਕਿਉਂਕਿ ਪੰਜਾਬ ਦੇ ਵਿੱਚ ਹਰ ਇੱਕ ਫੁਲਵਾੜੀ ਦਾ ਫੁੱਲ ਹੈ। ਸੋ ਕਿਸ ਤਰ੍ਹਾਂ ਮਾਹੌਲ ਨੂੰ ਜਿਹੜਾ ਸੁਖਾਵਾਂ ਕੀਤਾ ਜਾਵੇ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਮਾਹੌਲ ਸੁਖਾਵਾਂ ਹੀ ਹੈ, ਲੇਕਿਨ ਪੰਜਾਬ ਜਾ ਕਿੱਧਰ ਨੂੰ ਰਿਹਾ? ਪੰਜਾਬ ਦੇ ਵਿੱਚ ਹਿੰਦੂ ਤੇ ਕਦੀ ਤੁਸੀਂ ਅੱਜ ਤੱਕ ਇਹ ਦੱਸੋ, ਹਿੰਦੂ ਨੇ ਕਿਸੇ ਦੀ ਟਾਰਗੇਟ ਕਿਲਿੰਗ ਕੀਤੀ ਹੋਏ, ਕਿਸੇ ਹਿੰਦੂ ਨੇ ਕਿਸੇ ਨੂੰ ਮਾਰਿਆ ਹੋਏ? ਕੋਈ ਮਾਰ ਤੇ ਰਿਹਾ। ਜਦੋਂ ਸਾਨੂੰ ਮਾਰਦੇ ਨੇ, ਕਦੀ ਕੋਈ ਵਿਦੇਸ਼ਾਂ 'ਚ ਬੈਠੇ ਸਾਡੀ ਹੱਤਿਆ ਕਰਾ ਰਹੇ ਨੇ, ਕੋਈ ਲੋਕਲ ਫੰਡਿੰਗ ਹੋ ਰਹੀ ਹੈ। ਇਹਦੇ ਪਿੱਛੇ ਡੀਜੀਪੀ ਪੰਜਾਬ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਹੁਣ ਮੰਗ ਕੀ ਹੈ ਤੁਹਾਡੀ? ਕਿਸੇ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ ਹੈ ਜਾਂ ਪੰਜਾਬ ਪੁਲਿਸ ਹੀ ਇਹਨੂੰ ਕੋਈ ਐਸਆਈਟੀ ਬਣਾ ਕੇ ਜਾਂਚ ਕਰੇ? ਕੀ ਤੁਹਾਡੀ ਮੰਗ ਹੈ ਸਾਰੀ?
ਦੇਖੋ, ਜਿਹੜਾ ਅੰਦਰ ਸੰਗਠਨਾਂ ਦਾ ਫੈਸਲਾ ਹੋਇਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਇਹਦੀ ਜਾਂਚ ਐਨਆਈਏ ਕਰੇ।
ਜੀ।
ਵੈਸੇ ਤਾਂ ਡੀਜੀਪੀ ਸਾਹਿਬ ਸਾਡੇ ਪੰਜਾਬ ਦੇ ਬੜੇ ਸਤਿਕਾਰਯੋਗ ਨੇ, ਬਹੁਤ ਵਧੀਆ ਆਫੀਸਰ ਸਾਹਿਬਾਨ ਨੇ, ਅੱਤਵਾਦ ਦਾ ਜਿਹੜਾ ਉਹਨਾਂ ਨੇ ਅੱਤਵਾਦ ਵੀ ਬੜਾ ਮੁਕਾਇਆ ਗੌਰਵ ਜਾਦਵ ਜੀ ਨੇ, ਪਰ ਜਿਹੜੀ ਸੰਗਠਨਾਂ ਦੀ ਮੀਟਿੰਗ ਵਿੱਚ ਫੈਸਲਾ ਲਿਆ ਗਿਆ ਕਿ ਇਹਦੀ ਜਾਂਚ ਐਨਆਈਏ ਕਰੇ। ਦੂਸਰਾ ਜਿਹੜਾ ਹਿੰਦੂ ਗਠਨ, ਹਿੰਦੂ ਬੋਰਡ ਗਠਨ ਹੋਵੇ, ਜਿਹੜਾ ਸਾਡੇ ਧਾਰਮਿਕ ਚਿੰਨ੍ਹ ਧਾਰਮਿਕ ਚਿੰਨ੍ਹ ਸ਼ਿਵਜੀ ਭਗਵਾਨ ਮਾਤਾ ਜੀ ਦੀਆਂ ਫੋਟੋਆਂ ਨੂੰ ਗਲਤ ਮਲਤ ਬਣ ਕੇ ਪੇਸ਼ ਕੀਤਾ ਜਾ ਰਿਹਾ, ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਪਰ ਸਾਨੂੰ ਵੀ ਆਪਣੇ ਤੌਰ ਤੇ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ, ਜਿਵੇਂ ਜੇਕਰ ਹਿੰਦੂ ਹੈ ਤਾਂ ਹਿੰਦੂ ਧਰਮ ਦੀ ਗੱਲ ਕਰੇ, ਸਿੱਖ ਹੈ ਤਾਂ ਸਿੱਖ ਧਰਮ ਦੀ ਗੱਲ ਕਰੇ, ਮੁਸਲਿਮ ਹੈ ਇਸਲਾਮ ਦੀ ਗੱਲ ਕਰੇ। ਦੂਸਰਿਆਂ ਤੇ ਕਿੰਤੂ ਪਰੰਤੂ ਜਾਂ ਤਰਕ ਦੇਣੇ ਕਿੰਨੇ ਕੁ ਵਾਜਬ ਨੇ?
ਨਹੀਂ, ਦੂਸਰੇ ਤੇ ਅਸੀਂ ਤਰਕ ਦੇ ਨਹੀਂ ਰਹੇ, ਦੂਸਰੇ ਸਾਡੇ ਤੇ ਤਰਕ ਦੇ ਰਹੇ ਨੇ।
ਮੈਂ ਉਹੀ ਕਹਿ ਰਿਹਾ, ਮੈਂ ਪਾਰਟਿਕੂਲਰ ਹਿੰਦੂ ਸਮਾਜ ਦੀ ਨਹੀਂ ਗੱਲ ਕਰ ਰਿਹਾ, ਮੈਂ ਸਾਰਿਆਂ ਦੀ ਗੱਲ ਕਰ ਰਿਹਾ ਕਿ ਆਪਣੇ ਧਰਮ ਨੂੰ ਛੱਡ ਕੇ ਦੂਸਰੇ ਧਰਮ ਤੇ ਕਿੰਤੂ ਪਰੰਤੂ ਕਰਨਾ ਜਾਂ ਤਰਕ ਦੇਣਾ ਕਿੰਨਾ ਕੁ ਵਾਜਬ ਹੈ?
ਪਹਿਲੀ ਗੱਲ ਤੇ ਇਹ, ਕੋਈ ਹਿੰਦੂ ਧਰਮ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਮੁਸਲਮਾਨ ਹੋਵੇ, ਕਿਸੇ ਦੇ ਧਰਮ ਦੇ ਵਿੱਚ ਗਲਤ ਫੋਟੋਆਂ, ਗਲਤ ਬੋਲਬਾਣੀ ਨਹੀਂ ਕਰਨੀ ਚਾਹੀਦੀ। ਦੂਸਰਾ, ਆ ਜਿਹੜੀ ਜਾਗੋ ਬਣਾ ਬਣਾ ਕੇ ਪਾਈਆਂ ਜਾ ਰਹੀਆਂ, ਲੁਧਿਆਣੇ ਜਾਗੋ ਆਈ ਆ, ਠੋਕਿਆ, ਉਹ ਕੀਤਾ, ਕੀ ਗੱਲ ਪ੍ਰਸ਼ਾਸਨ ਨੂੰ ਇਹ ਨਹੀਂ ਦਿਖ ਰਿਹਾ? ਉਹਨਾਂ ਤੇ ਕਾਰਵਾਈ ਕੀਤੀ ਹੈ? ਨਹੀਂ ਕੀਤੀ। ਕਿਉਂ? ਕਿਉਂਕਿ ਅਸੀਂ ਘੱਟ ਗਿਣਤੀ 'ਚ ਆ, ਕਮਜ਼ੋਰ ਹੈ ਪੰਜਾਬ ਦੇ ਵਿੱਚ। ਵਪਾਰੀ, ਹਿੰਦੂ ਵਪਾਰੀ ਹੈ, ਹਿੰਦੂ ਡਰਦਾ ਕਿ ਅਸੀਂ ਇਹ ਕੰਮ 'ਚ ਨਾ ਪਈਏ। ਇਹ ਸਾਡੀ ਕਮਜ਼ੋਰੀ ਦਾ ਜਿਹੜਾ ਫਾਇਦਾ ਇਹ ਚੁੱਕ ਰਹੇ।
ਜਿਹੜੀਆਂ ਹੁਣ ਇਹ ਮੀਟਿੰਗਸ ਦਾ ਦੌਰ ਸ਼ੁਰੂ ਹੋਇਆ, ਕੀ ਲੱਗਦਾ ਕਿ ਕੁਝ ਸਮਾਂ ਪਹਿਲਾਂ ਹੋਣੀਆਂ ਚਾਹੀਦੀਆਂ ਸਨ ਜਾਂ ਸੰਦੀਪ ਗੋਰਾ ਥਾਪਰ ਨੇ ਜਗਾਇਆ ਸਾਰੇ ਹਿੰਦੂ ਸਮਾਜ ਨੂੰ ਕਿ ਇਹ ਮੀਟਿੰਗਸ ਦਾ ਦੌਰ ਸ਼ੁਰੂ ਕੀਤਾ ਜਾਵੇ ਔਰ ਮੰਥਨ ਕੀਤਾ ਜਾਵੇ ਇਹਨਾਂ ਚੀਜ਼ਾਂ ਦੇ ਉੱਪਰ ਕਿ ਕਿੱਥੇ ਕਮੀਆਂ ਨੇ ਔਰ ਇਹਨਾਂ ਕਮੀਆਂ ਨੂੰ ਦੂਰ ਕੀਤਾ ਜਾਵੇ?
ਦੇਰ ਆਏ ਦਰੁਸਤ ਆਏ। ਹੁਣ ਜਲਦੀ ਜਿਹੜੀ ਇਹ ਮੀਟਿੰਗ, ਇਹਨੂੰ ਅੱਗੇ ਵੀ ਆਪਾਂ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਕ ਅੰਮ੍ਰਿਤਸਰ ਦੇ ਵਿੱਚ ਹਿੰਦੂ ਜਾਗੋ ਨਿਕਲ ਰਹੀ ਹੈ, ਇੱਕ ਜਲੰਧਰ, ਇੱਕ ਲੁਧਿਆਣੇ ਦੇ ਵਿੱਚ, ਉਸ ਤੋਂ ਬਾਅਦ ਪੂਰੇ ਪੰਜਾਬ 'ਚ ਕੱਢ ਰਹੇ ਹਾਂ। ਲੋਕਾਂ ਨੂੰ ਜਗਾਵਾਂਗੇ ਤੇ ਜਿਹੜੇ ਸਾਡੇ ਨੇਤਾਵਾਂ ਤੇ ਹਮਲੇ ਹੋ ਰਹੇ, ਇਹਨਾਂ ਦਾ ਕੜਾ ਵਿਰੋਧ ਕਰਾਂਗੇ।
ਸਮਾਂ ਦੇਣ ਲਈ ਸ਼ੁਕਰੀਆ। ਸੋ ਇਸ ਸਾਡੇ ਨਾਲ ਹਨੀ ਮਹਾਜਨ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਅੱਜ ਜੋ ਮੀਟਿੰਗ ਹੈ ਉਸ ਦਾ ਮੁੱਖ ਮੰਤਵ ਕੀ ਹੈ। ਸੋ ਜੋ ਗੋਰਾ ਥਾਪਰ ਦੇ ਉੱਪਰ ਹਮਲਾ ਹੋਇਆ, ਬੇਸ਼ੱਕ ਨਿੰਦਣਯੋਗ ਸੀ, ਮੰਦਭਾਗੀ ਘਟਨਾ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਨਾ ਵਾਪਰਨ ਉਸ ਦੇ ਲਈ ਤਮਾਮ ਹਿੰਦੂ ਆਗੂ ਜਿਹੜੇ ਨੇ ਇੱਕ ਮੰਚ ਦੇ ਉੱਪਰ ਇਕੱਠੇ ਹੋ ਰਹੇ ਨੇ ਔਰ ਆਪਣੀਆਂ ਮੰਗਾਂ ਪ੍ਰਸ਼ਾਸਨ ਤੱਕ ਰੱਖ ਰਹੇ ਨੇ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।